ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਵੈਸੇ ਤਾਂ ਕਹਿੰਦੇ ਵੀ ਚੇਤ ਮਹੀਨੇ ਦੇ ਵਿੱਚ ਆਪਾਂ ਨੂੰ ਜਿਹੜਾ ਕਣਕਾਂ ਨੂੰ ਪਾਣੀ ਨਹੀਂ ਲਾਉਣਾ ਚਾਹੀਦਾ, ਪਰ ਇਸ ਸਾਲ ਜਿਹੜਾ ਆਪਾਂ ਨੂੰ ਕਣਕਾਂ ਨੂੰ ਚੇਤ ਮਹੀਨੇ 'ਚ ਵੀ ਪਾਣੀ ਲਾਉਣਾ ਪੈ ਸਕਦਾ। ਇਸ ਵਾਰ ਜਿਹੜਾ ਕਣਕਾਂ ਨੂੰ ਸੋਕਾ ਲੱਗਣ ਦਾ ਡਰ ਆ, ਉਹਦੇ ਬਾਰੇ ਗੱਲਬਾਤ ਕਰਦੇ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖਦੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਜਿਵੇਂ ਕਿਸਾਨ ਭਰਾ ਤੁਹਾਨੂੰ ਦਿਖਾਉਣੇ ਵੀ ਜਿਹੜੀ ਆਪਣੀ ਕਣਕ 826 ਕਣਕ ਆ, ਤੇ ਇਸ ਵਾਰ ਜਿਹੜੀ ਨਾ ਦੇਖੋ ਹੁਣ ਵੀ ਟਿੱਬੀਆਂ ਦੇ ਵਿੱਚ ਜਿਹੜੀ ਕਣਕ ਆ ਆਪਣੀ ਸੋਕਾ ਮਨਾ ਰਹੀ ਆ। ਆਹ ਤੁਸੀਂ ਸਾਹਮਣੇ ਦੇਖ ਸਕਦੇ ਜੇ, ਜਿੱਦਾਂ ਦੇਖੋ ਵੀ ਆਮ ਹੀ ਆਪਾਂ ਨੂੰ ਦੇਖ ਰਿਹਾ ਵੀ ਕਣਕ ਜਿਹੜੀ ਹੁਣ ਟਿੱਬੀਆਂ ਦੇ ਵਿੱਚ ਸੋਕਾ ਮਨਾਉਣਾ ਸ਼ੁਰੂ ਕਰ ਚੁੱਕੀ ਆ। ਜਿਹੜੇ ਤਾਂ ਕਿਸਾਨ ਭਰਾਵਾਂ ਨੇ ਪਾਣੀ ਅੱਜ ਤੋਂ ਆਪਾਂ ਕਹਿ ਸਕਦੇ ਹਾਂ 15-20 ਦਿਨ ਪਹਿਲਾਂ ਤੱਕ ਲਾ ਦਿੱਤਾ ਏ, ਉਹਨਾਂ ਨੂੰ ਤਾਂ ਵੈਸੇ ਪਾਣੀ ਦੀ ਇੱਥੇ ਜ਼ਰੂਰਤ ਨਹੀਂ ਪੈਣੀ, ਜੇਕਰ ਤੁਹਾਡੀ ਕਣਕ ਲਗਭਗ 130, 35 ਜਾਂ 40 ਦਿਨ ਦੇ ਲਾਗੇ ਚੱਲ ਜਾ ਚੁੱਕੀ ਆ। ਪਰ ਜਿਹੜੇ ਕਿਸਾਨ ਵੀਰ ਪਾਣੀ ਤੋਂ ਖੁੰਝ ਗਏ, ਜਾਣੀ ਕਿ ਆਪਣੇ ਵੀ ਇਹ ਥੋੜ੍ਹਾ ਜਿਹਾ ਜਗ੍ਹਾ ਰਹਿ ਗਈ ਸੀ ਜਿਹੜੀ ਪਾਣੀ ਲਾਉਣ ਵਾਲੀ, ਬਾਕੀ ਚਲੋ ਆਪਾਂ ਪਾਣੀ ਲਾ ਦਿੱਤਾ ਸੀ। ਪਰ ਇੱਥੇ ਆਪਾਂ ਸੋਚਿਆ ਵੀ ਸ਼ਾਇਦ ਹੁਣ ਕਿਉਂਕਿ 14-15 ਮਾਰਚ ਦੇ ਲਾਗੇ ਮੀਂਹ ਦੱਸ ਰਿਹਾ ਸੀ ਵੀ ਸ਼ਾਇਦ ਮੀਂਹ ਪੈ ਜੇ, ਤਾਂ ਉਹਦੇ ਕਰਕੇ ਮੀਂਹ ਤਾਂ ਪਿਆ ਨਹੀਂ। ਅਤੇ ਹੁਣ ਕਾਫੀ ਕਿਉਂਕਿ ਟੈਂਪਰੇਚਰ ਜਿਹੜੇ ਕਾਫੀ ਹਾਈ ਹੋਣ ਜਾ ਰਿਹਾ, ਯਾਨੀ ਕਿ 34-35 ਡਿਗਰੀ ਤੱਕ ਚਲੇ ਜਾਣੇ ਆ। ਹੁਣ ਜਿਹੜੀ 10-12 ਵਜੇ ਤੋਂ ਬਾਅਦ ਜਿਹੜੀ ਕਣਕ ਆਪਣੀਆਂ ਟਿੱਬੀਆਂ ਦੇ ਵਿੱਚ ਜਿਵੇਂ ਤੁਸੀਂ ਦੇਖੋ ਵੀ ਆ ਸੋਕਾ ਮਨਾ ਰਹੀ ਆ, ਲਗਭਗ ਇਹਨੂੰ ਆਪਣਾ ਪਾਣੀ ਰਹਿ ਗਿਆ। ਅਤੇ ਇਹ ਥੋੜ੍ਹੀ ਜਿਹੀ ਖਾਸ ਕਰਕੇ ਜਿੱਥੇ ਹਲਕੀਆਂ ਜ਼ਮੀਨਾਂ ਜਾਂ ਜਿਹਨੂੰ ਆਪਾਂ ਥੋੜ੍ਹਾ ਜਿਹਾ ਰੇਤਲੇ ਟਾਈਪ 'ਚ ਜ਼ਮੀਨ ਆ ਜਾਂਦੀ ਆ, ਉੱਥੇ ਵੀ ਜਿਹੜਾ ਆਪਣੀਆਂ ਕਣਕਾਂ ਹੁਣ ਇਹਨਾਂ ਦਿਨਾਂ ਵਿੱਚ ਸੋਕਾ ਮਨਾਉਣਾ ਸ਼ੁਰੂ ਕਰਨਗੀਆਂ। ਹਾਲਾਂਕਿ ਕਣਕ ਜਿਹੜੀ ਆਪਣੀ 140 ਦਿਨਾਂ ਦੀ ਹੋ ਚੁੱਕੀ ਆ, ਅਤੇ 100 ਵੈਸੇ ਕਿਉਂਕਿ 140 ਦਿਨਾਂ ਦੀ ਕਣਕ ਨੂੰ ਆਪਾਂ ਨੂੰ ਪਾਣੀ ਨਹੀਂ ਲਾਉਣਾ ਚਾਹੀਦਾ, ਪਰ ਇਸ ਸਾਲ ਜਿਹੜੀ ਆਪਾਂ ਗੱਲ ਕਰੀਏ, ਜਿਹੜੀ ਆਪਣੀ 140 ਦਿਨਾਂ ਦੀ ਕਣਕ ਇਹ ਆਪਾਂ 130 ਦਿਨ ਦੀ ਮੰਨ ਕੇ ਚੱਲ ਸਕਦੇ, ਕਿਉਂਕਿ ਇਸ ਸਾਲ ਜਿਹੜਾ ਕਣਕਾਂ ਨੇ ਨਸਾਰਾ ਲੇਟ ਕੀਤਾ, ਨਸਾਰਾ 8 ਤੋਂ 10 ਦਿਨ ਦੇ ਕਣਕਾਂ ਦਾ ਲੇਟ ਆ। ਉਹਦੇ ਕਰਕੇ ਕਣਕ ਇਸ ਸਾਲ ਜਿਹੜੀਆਂ ਹਫ਼ਤਾ ਜਿਹੜਾ ਪੱਕਣ ਦੇ ਵਿੱਚ ਵੱਧ ਸਮਾਂ ਲੈਣਗੀਆਂ, ਕਿਉਂਕਿ ਜਿਹੜੀ ਇਹ ਆਪਣੀ 826 ਵੈਰਾਈਟੀ ਆ, 826 ਵੈਰਾਈਟੀ ਵੈਸੇ ਇਹਦੀ ਜਿਹੜਾ ਆਪਾਂ ਕਹਿ ਸਕਦੇ ਪੱਕਣ ਦਾ ਟਾਈਮ 148 ਦਿਨ ਲੈਂਦੀ ਪੱਕਣ ਦੇ ਵਿੱਚ, ਅਤੇ ਆਪਣੀ ਕਣਕ 142 ਲਗਭਗ 140 ਤੋਂ 42 ਦਿਨ ਦੀ ਹੋ ਚੁੱਕੀ ਆ। ਪਰ ਅਜੇ ਵੀ ਤੁਸੀਂ ਦੇਖੋ ਬਈ ਇਹਦੇ ਵਿੱਚ ਆਪਾਂ ਦੇਖਿਆ ਵੀ ਦਾਣੇ ਨੂੰ ਨੱਪ ਕੇ ਦੇਖਿਆ ਜੇ ਵੀ ਇਹਦੇ ਵਿੱਚੋਂ ਜਿਹੜਾ ਦੋਧਾ ਨਿਕਲ ਰਿਹਾ, ਯਾਨੀ ਕਿ 140 42 ਦਿਨ ਦੀ ਕਣਕ ਦੇ ਵਿੱਚੋਂ ਵੀ ਜਿਹੜਾ ਦਾਣੇ ਦੇ ਵਿੱਚੋਂ ਦੋਧਾ ਨਿਕਲਣਾ, ਇਹਦਾ ਸਿੱਧਾ ਸਿੱਧਾ ਆਪਾਂ ਨੂੰ ਪਤਾ ਲੱਗਦਾ ਵੀ ਇਸ ਸਾਲ ਜਿਹੜਾ ਕਣਕ ਦਾ ਨਸਾਰਾ ਲੇਟ ਆ 8 ਤੋਂ 10 ਦਿਨ ਦਾ, ਕਿਉਂਕਿ ਇਹ ਕਣਕ ਹੁਣ ਜੇ ਹੁਣ ਇਸ ਟਾਈਮ 'ਤੇ ਜਿਹੜੀ ਦੋਧਾ ਨਿਕਲ ਰਿਹਾ ਅਤੇ 10 ਦਿਨ ਦੇ ਵਿੱਚ ਕਣਕ ਇਹ ਪੱਕਣੀ ਨਹੀਂ ਗੀ, ਅਤੇ ਇਹ ਜਿਹੜੀ ਕਣਕ ਅਜੇ 20 ਤੋਂ 25 ਦਿਨ ਲੈ ਕੇ ਹੋਰ ਇਹਨੇ ਲੈਣੇ ਆ, ਅਤੇ ਕਣਕ ਹੁਣ ਤੋਂ ਹੀ ਸੋਕਾ ਜਿਹੜੀ ਮਨਾ ਰਹੀ ਆ। ਤਾਂ ਇਹਨੂੰ ਅੱਜ ਆਪਾਂ ਜਿਹੜਾ ਪਾਣੀ ਲਾ ਰਹੇ ਹਾਂ। ਹਾਲਾਂਕਿ ਚੇਤ ਮਹੀਨੇ 'ਚ ਪਾਣੀ ਕਹਿੰਦੇ ਵੀ ਲਾਉਣਾ ਨਹੀਂ ਚਾਹੀਦਾ, ਪਰ ਆਪਾਂ ਨੂੰ ਕਣਕ ਦੀ ਸਟੇਜ ਦੇਖ ਕੇ ਪਾਣੀ ਲਾਉਣਾ ਚਾਹੀਦਾ। ਇੱਥੇ ਆਪਾਂ ਹੁਣ ਕਿਉਂਕਿ ਇੱਥੇ ਆਪਣੀ ਜਿਹੜੇ ਪਾਣੀ ਰਹਿ ਗਿਆ ਸੀ, ਆਪਾਂ ਮੀਂਹ ਦੀ ਝਾਗ ਦੇ ਵਿੱਚ ਇਹਨੂੰ ਪਾਣੀ ਨਹੀਂ ਸੀ ਲਾਇਆ ਕਣਕ ਨੂੰ, ਅਤੇ ਹੁਣ ਜ਼ਮੀਨ ਆਪਣੀ ਥੱਲੇ ਖੁਸ਼ਕ ਹੋ ਚੁੱਕੀ ਹੈ। ਹਾਲਾਂਕਿ ਰਿਸਕੀ ਹੁੰਦਾ ਇੱਥੇ ਆਪਣਾ ਪਾਣੀ ਲਾਉਣਾ, ਰਿਸਕੀ ਹੁੰਦਾ, ਕਿਉਂਕਿ ਜੇਕਰ ਹਵਾ ਤੇਜ਼ ਚੱਲ ਜੇ ਤਾਂ ਕਣਕ ਆਪਣੀ ਡਿੱਗ ਸਕਦੀ, ਜੇਕਰ ਕਣਕ ਡਿੱਗ ਗਈ ਤਾਂ ਆਪਣਾ ਜਿਹੜਾ ਦਾਣਾ ਉਹ ਸੌਂਫ ਵਰਗਾ ਯਾਨੀ ਕਿ ਬਰੀਕ ਪੈ ਜਾਏਗਾ। ਪਰ ਇੱਥੇ ਆਪਣੀ ਮਜਬੂਰੀ ਆ ਜਿੱਥੇ ਆਪਣੇ ਕਿਸਾਨ ਵੀਰਾਂ ਨੇ ਪਾਣੀ ਨਹੀਂ ਲਾਇਆ, ਕਿਉਂਕਿ ਜੇਕਰ ਹੁਣ ਅੱਗੇ ਆਉਣ ਵਾਲੇ ਦਿਨਾਂ 'ਚ ਮੀਂਹ ਦੀ ਕੋਈ ਸੰਭਾਵਨਾ ਹੈ ਨਹੀਂ ਗੀ, ਤਾਂ ਇੱਥੇ ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੇ ਕਿਤੇ ਕਿਤੇ ਤੁਹਾਨੂੰ ਲੱਗਦਾ ਵਾ ਜੇ ਕਣਕ ਦੇ ਵਿੱਚ ਦੁੱਧ ਆਈ, ਜਾਣੀ ਕਿ ਦੁੱਧ ਆ ਨਿਕਲਿਆ ਦਾਣੇ ਦੇ ਵਿੱਚੋਂ, ਅਤੇ ਕਣਕ ਕਿਤੇ ਟਿੱਬੀਆਂ ਦੇ ਵਿੱਚ ਤੁਹਾਨੂੰ ਸੋਕਾ ਮਨਾਉਣਾ ਸ਼ੁਰੂ ਕਰ, ਜਾਂ ਫਿਰ ਦੁਪਹਿਰ ਵੇਲੇ ਤੁਸੀਂ ਦੇਖੋ ਤੁਹਾਨੂੰ ਲੱਗਦਾ ਵੀ ਜੇਕਰ ਕਣਕ ਤੁਹਾਡੀ ਸੋਕਾ ਮਨਾ ਰਹੀ ਹੈ ਜਾਂ ਤੁਹਾਡੀ ਜ਼ਮੀਨ ਖੁਸ਼ਕ ਹੋ ਰਹੀ ਆ, ਤਾਂ ਇੱਥੇ ਤੁਸੀਂ ਪਾਣੀ ਲਾ ਸਕਦੇ ਕਿ ਪਿਛਲੇ ਸਾਲ ਵਾਲਾ ਆਪਾਂ ਇੱਥੇ ਹਿਸਾਬ ਨਹੀਂ ਰੱਖਣਾ, ਕਿਉਂਕਿ ਇਸ ਸਾਲ ਜਿਹੜੀਆਂ ਕਣਕਾਂ ਦਾ ਨਸਾਰਾ ਲੇਟ ਆ ਅਤੇ ਆਪਾਂ ਨੂੰ ਪਾਣੀ ਲਾਉਣਾ ਪੈ ਸਕਦਾ। ਜੇਕਰ ਕਣਕ 20 ਤੋਂ 25 ਦਿਨ ਪਹਿਲਾਂ ਹੀ ਸੋਕਾ ਮਨਾਉਣਾ ਸ਼ੁਰੂ, ਯਾਨੀ ਕਿ ਪੱਕਣ ਤੋਂ 20 ਤੋਂ 25 ਦਿਨ ਪਹਿਲਾਂ ਹੀ ਸੋਕਾ ਮਨਾਉਣਾ ਸ਼ੁਰੂ ਕਰ ਜਾਵੇ, ਤਾਂ ਉੱਥੇ ਜਿਹੜੀ ਆਪਣੀ ਕਣਕ ਦਾ 4 ਤੋਂ 5 ਕੁਇੰਟਲ ਤੱਕ ਝਾੜ ਘਟ ਸਕਦਾ। ਪਰ ਇੱਥੇ ਆਪਾਂ ਇੱਕ ਦੋ ਗੱਲਾਂ ਦਾ ਧਿਆਨ ਰੱਖਣਾ ਵੀ ਕਣਕ ਜਿੱਦਣ ਆਪਾਂ ਪਾਣੀ ਲਾਉਣਾ, ਹਵਾ ਨੋਰਮਲ ਤਾਂ ਚਲੋ ਇਹਨਾਂ ਦਿਨਾਂ 'ਚ ਹਵਾ ਚੱਲਣੀ ਚੱਲਣੀ ਆ, ਪਰ ਜ਼ਿਆਦਾ ਤੇਜ਼ ਹਵਾ ਨਾ ਚੱਲਦੀ ਹੋਵੇ ਉੱਦਣ ਤੁਸੀਂ ਪਾਣੀ ਲਾਓ। ਬਾਕੀ ਪਾਣੀ ਲਾਉਣ ਲੱਗਿਆ ਥੱਲਿਓਂ ਦੇਖ ਲਓ ਕਿ ਜੇਕਰ ਤੁਹਾਨੂੰ ਲੱਗਦਾ ਥੱਲੇ ਸਾਡੀ ਜ਼ਮੀਨ ਦੇ ਵਿੱਚ ਗਿੱਲ ਹੈਗੀ ਆ, ਤਾਂ ਫਿਰ ਪਾਣੀ ਲਾਉਣ ਦੀ ਜ਼ਰੂਰਤ ਨਹੀਂ। ਜੇਕਰ ਜ਼ਮੀਨ ਤੁਹਾਨੂੰ ਖੁਸ਼ਕ ਹੈ ਜਾਂ ਫਿਰ ਤੁਹਾਡੇ ਟਿੱਬੀਆਂ ਦੇ ਵਿੱਚ ਤੁਹਾਨੂੰ ਕਣਕ ਜਿਹੜੀ ਸੋਕਾ ਮਨਾਉਂਦੀ ਦਿਖ ਰਹੀ ਆ, ਤਾਂ ਇੱਥੇ ਪਾਣੀ ਜ਼ਰੂਰ ਲਾ ਦਿਓ, ਨਹੀਂ ਤੇ 4 ਤੋਂ 5 ਕੁਇੰਟਲ ਤੱਕ ਆਪਣੀ ਕਣਕ ਦਾ ਝਾੜ ਘਟ ਸਕਦਾ, ਕਿਉਂਕਿ ਇਸ ਟਾਈਮ 'ਤੇ ਕਣਕਾਂ ਦਾ ਨਸਾਰਾ ਵੀ ਲੇਟ ਅਤੇ ਕਣਕਾਂ ਦੇ ਵਿੱਚ ਦੁੱਧ ਵੀ ਪੈ ਰਿਹਾ। ਆਪਾਂ ਵੀ ਹੈਰਾਨ ਹੈ ਬਈ ਕਣਕ 140 ਦਿਨ ਦੀ ਹੋ ਗਈ ਅਤੇ ਅਜੇ ਵੀ ਦਾਣੇ ਜਦੋਂ ਨੱਪ ਕੇ ਦੇਖਦੇ ਹਾਂ ਅਤੇ ਕਣਕ ਅਜੇ ਪਕਾ ਵੱਲ ਨਹੀਂ ਗਈ, ਦਾਣਿਆਂ ਦੇ ਵਿੱਚ ਅਜੇ ਵੀ ਦੁੱਧ ਆ ਜਿਹੜਾ ਨਜ਼ਰ ਆ ਰਿਹਾ। ਤਾਂ ਕਣਕਾਂ ਦਾ ਨਸਾਰਾ ਲੇਟ ਹੈ ਅਤੇ ਇਸ ਵਾਰ ਜਿਹੜਾ ਕਣਕਾਂ ਦਾ ਪਕਾ ਵੀ ਲਗਭਗ 8 ਤੋਂ 10 ਦਿਨ ਲੇਟ ਹੋਵੇਗਾ। ਸੋ ਇਹਨਾਂ ਚੀਜ਼ਾਂ ਨੂੰ ਦੇਖ ਕੇ ਤੁਸੀਂ ਜਿਹੜਾ ਕਣਕਾਂ ਨੂੰ ਪਾਣੀ ਲਾ ਸਕਦੇ, ਖਾਸ ਕਰਕੇ ਰੇਤਲੀ ਜਾਂ ਹਲਕੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਆਪਾਂ ਨੂੰ ਲੋੜ ਪੈ ਸਕਦੀ। ਡਾਕਰ ਜ਼ਮੀਨਾਂ 'ਚ ਥੋੜ੍ਹਾ ਜਿਹਾ ਆਪਣੀ ਜਿਹੜੀ ਜ਼ਮੀਨ ਹੁੰਦੀ ਉਹ ਥੋੜ੍ਹਾ ਜਿਹਾ ਸਰਵਾਈਵ ਆਪਣੀ ਕਣਕ ਕਰ ਜਾਂਦੀ, ਪਰ ਹਲਕੀ ਜਿੱਥੇ ਜਾਂ ਰੇਤਲੀ ਟਾਈਪ ਜੇ ਜ਼ਮੀਨ ਆ, ਉੱਥੇ ਜਿਹੜਾ ਆਪਾਂ ਨੂੰ ਪਾਣੀ ਚੇਤ ਮਹੀਨੇ ਦੇ ਵਿੱਚ ਵੀ ਲਾਉਣਾ ਪੈ ਸਕਦਾ, ਚਾਹੇ ਤੁਹਾਡੀ ਕਣਕ ਅਗੇਤੀ ਕਿਉਂ ਨਾ ਹੋਵੇ। ਤਾਂ ਤੁਸੀਂ ਦੇਖ ਲਓ ਵੀ ਜੇਕਰ ਤੁਸੀਂ ਲਾਸਟ ਪਾਣੀ ਜਿਹੜਾ ਇਸ ਤੋਂ ਪਹਿਲਾਂ ਹੁਣ ਪਾਣੀ ਤੁਸੀਂ ਦੇਖੋ ਬਈ ਕਿੰਨੇ ਦਿਨ ਪਹਿਲਾਂ ਲਾਇਆ ਜਾਂ ਤੁਹਾਡੀ ਜ਼ਮੀਨ ਦੇ ਵਿੱਚ ਗਿੱਲ ਕਿੰਨੀ ਕੁ ਹੈਗੀ ਆ। ਤਾਂ ਕਿਉਂਕਿ ਕਣਕਾਂ ਹੁਣ ਜਿਹੜੀਆਂ ਅਗੇਤੀਆਂ ਕਣਕ ਉਹ ਵੀ ਅਜੇ ਲਗਭਗ 20-25 ਕੁ ਦਿਨ ਤੱਕ ਜਿਹੜੀ ਆਪਣੀ ਵਾਢੀ ਸ਼ੁਰੂ ਹੋਣੀ, ਲਗਭਗ 14 ਜਾਂ 15 ਅਪ੍ਰੈਲ ਦੇ ਲਾਗੇ, 10 ਤੋਂ 15 ਅਪ੍ਰੈਲ ਦੇ ਵਿੱਚ ਇੱਥੇ ਜਾ ਕੇ ਵਾਢੀ ਆਪਣੀ ਕਣਕਾਂ ਦੀ ਸ਼ੁਰੂ ਹੋਣੀ, ਖਾਸ ਕਰਕੇ ਪੰਜਾਬ ਦੇ ਵਿੱਚ। ਤਾਂ ਜਿੱਥੇ ਤੁਹਾਨੂੰ ਲੱਗਦਾ ਵੀ ਕਣਕ ਨੂੰ ਪਾਣੀ ਲਾਉਣਾ ਪੈ ਸਕਦਾ, ਇਹ ਨਹੀਂ ਦੇਖਣਾ ਕਣਕ ਸਾਡੀ 135 ਦਿਨ ਦੀ ਹੋ ਗਈ ਜਾਂ 40 ਦਿਨ ਦੀ ਹੋ ਗਈ ਆ। ਤੁਸੀਂ ਦੇਖੋ ਵੀ ਕਣਕ ਪਾਣੀ ਹੁਣ ਮੰਗ ਰਹੀ ਆ, ਕਣਕ ਦੇ ਵਿੱਚ ਦੁੱਧ ਆ ਹੈਗਾ ਦਾਣੇ ਦੇ ਵਿੱਚ ਨੱਪ ਕੇ ਦੇਖੋ। ਤਾਂ ਜੇਕਰ ਤੁਹਾਨੂੰ ਲੱਗਦਾ ਕਣਕ ਪਾਣੀ ਮੰਗ ਰਹੀ ਅਤੇ ਕਣਕ ਦੇ ਵਿੱਚ ਦੁੱਧ ਆ ਅਜੇ ਨਿਕਲ ਰਿਹਾ ਦਾਣੇ 'ਚੋਂ, ਤਾਂ ਫਿਰ ਇੱਥੇ ਤੁਹਾਡਾ ਪਾਣੀ ਲਾਉਣਾ ਬਣਦਾ, ਨਹੀਂ ਤੇ ਕਣਕ ਨੂੰ ਸੋਕਾ ਲੱਗੇਗਾ, ਫਿਰ ਆਪਣਾ ਝਾੜ ਘਟੇਗਾ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।